ਬਲੋਚਿਸਤਾਨ ਦੇ ਵਿੱਚ 6 ਹੋਰ ਜਿਹੜੇ ਨੇ ਪੰਜਾਬ ਜੋ ਕਿ ਪਾਕਿਸਤਾਨ ਵਾਲੀ ਸਾਈਡ ਦੇ ਹੈ, ਉੱਥੋਂ ਦੇ ਪੰਜਾਬੀਆਂ ਦਾ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨ ਹੀ ਆਪਾਂ ਦੇਖਿਆ ਕਿ ਜੋ ਕੁਝ ਟ੍ਰੇਨ ਵਾਲਾ ਜਿਹੜਾ ਇੰਸੀਡੈਂਟ ਇੱਕ ਤਰ੍ਹਾਂ ਦਾ ਬਲੋਚਿਸਤਾਨ ਦੇ ਵਿੱਚ ਉਧਰਲੇ ਇਲਾਕੇ ਦੇ ਵਿੱਚ ਹੋਇਆ ਕਿ ਟ੍ਰੇਨ ਨੂੰ ਇੱਕ ਤਰ੍ਹਾਂ ਦਾ ਹਾਈਜੈਕ ਕਰ ਲਿਆ ਜਾਂਦਾ। ਬਹੁਤ ਸਾਰੇ ਜਿਹੜੇ ਟ੍ਰੇਨ ਦੇ ਵਿੱਚ ਯਾਤਰੀ ਸਫ਼ਰ ਕਰ ਰਹੇ ਸੀ, ਉਹ ਜਿਹੜੇ ਨੇ ਮਾਰੇ ਜਾਂਦੇ ਨੇ ਇਸ ਘਟਨਾਕ੍ਰਮ ਦੇ ਵਿੱਚ। ਫੌਜ ਕਾਰਵਾਈ ਕਰਕੇ ਜਿਹੜਾ ਹੈ ਕਾਫੀ ਲੋਕਾਂ ਨੂੰ ਰੈਸਕਿਊ ਕਰਦੀ ਹੈਗੀ ਹੈ। ਕੀ ਕੁਝ ਚੱਲ ਰਿਹਾ ਹੈ? ਕਿ ਪਾਕਿਸਤਾਨ ਹੈਂਡਲ ਨਹੀਂ ਕਰ ਪਾ ਰਿਹਾ ਇਸ ਨੂੰ ਜਾਂ ਮਸਲਾ ਕੀ ਹੈ?
ਨਹੀਂ, ਹੈਂਡਲ ਤਾਂ ਮੇਰਾ ਖਿਆਲ ਹੋ ਸਕਦਾ ਕਰ ਵੀ ਲਵੇ, ਪਰ ਉਹ ਇਸ ਤਰ੍ਹਾਂ ਦੇ ਹਾਲਾਤ ਆ ਜਿਹੜੇ ਈਵਨ ਇੰਡੀਆ 'ਚ ਬਹੁਤ ਵੱਡੇ ਕਾਂਡ ਹੋਏ ਆ।
ਹੂੰ
ਇੰਡੀਆ ਐਡੀ ਨਿਊਕਲੀਅਰ ਪਾਵਰ ਹੈਗੀ ਆ, ਬੰਬੇ ਵਾਲਾ ਕਾਂਡ ਹੋਇਆ ਜਾਂ ਜਿੱਦਾਂ ਮੁੱਖ ਮੰਤਰੀ ਮਾਰਤਾ, ਇੱਕ ਪ੍ਰਧਾਨ ਮੰਤਰੀ ਮਾਰੀ ਗਈ।
ਹੂੰ ਹੂੰ ਜੀ ਜੀ ਹੂੰ
ਸੋ ਟਾਈਮ ਟਾਈਮ ਤੇ ਆ ਜਿਹੜਾ ਇਸ ਤਰ੍ਹਾਂ ਦਾ ਹੁੰਦਾ ਰਹਿੰਦਾ ਹੈਗਾ। ਉਹਦੇ 'ਚੋਂ ਡਿਪੈਂਡ ਕਰਦਾ ਵੀ ਉਹ ਕਦੋਂ ਜਿਹੜੀ ਗੁਰੀਲਾ ਵਾਰਫੇਅਰ ਹੁੰਦੀ ਹੈ ਵੀ ਉਹਦੇ 'ਚੋਂ ਅਟੈਕ ਕਦੋਂ ਹੋਇਆ, ਸੌਫਟ ਟਾਰਗੇਟ ਕਿਹੜਾ, ਉਹ ਸਾਰਾ ਕੁਝ ਇਹ ਹੋ ਜਾਂਦਾ ਜਿਹੜਾ ਇਸ ਤਰ੍ਹਾਂ ਹੋ ਜਾਂਦਾ ਹੈਗਾ।
ਹੂੰ ਜੀ ਜੀ ਹੂੰ ਹੂੰ ਹੂੰ
ਸੋ ਪਿਛਲੇ ਦਿਨੀ ਕਾਫੀ ਰੇਲ ਗੱਡੀ ਅਗਵਾ ਕਰ ਲਈ ਸੀ ਜਾਂ ਕਿਸ ਤਰ੍ਹਾਂ। ਸੋ ਇਹਦੇ ਚੋਂ ਹੁਣ ਇਹ ਹੈਗਾ ਵੀ ਇੰਟੈਂਸ਼ਨਸ ਕੀ ਹੈਗੀਆਂ, ਉਹ ਆਪਣਾ ਵੱਖਰਾ ਮੁਲਕ ਮੰਗਦੇ ਨੇ, ਉਹਨਾਂ ਨੂੰ ਅਫਗਾਨਿਸਤਾਨ ਤੇ ਭਾਰਤ ਸਪੋਰਟ ਕਰ ਰਿਹਾ ਵੀ ਉਹਨਾਂ ਦਾ ਵੱਖਰਾ ਮੁਲਕ ਆ ਜਿਹੜਾ ਬਣਾ ਦਿੱਤਾ ਜਾਵੇ, ਹਨਾ।
ਹੂੰ ਮੁਲਕ ਮੰਗਦੇ ਆ। ਹੂੰ
ਸੋ ਇਸ ਤਰ੍ਹਾਂ ਉਹ ਦੋਸ਼ ਲਾ ਰਹੇ ਵੀ ਭਾਰਤ ਸਾਡੇ ਅੰਦਰ ਕਾਰਵਾਈਆਂ ਕਰਾ ਰਿਹਾ ਹੈ, ਭਾਰਤ ਵੱਲੋਂ ਇਹ ਹੈਗਾ ਵੀ ਅਸੀਂ ਨਹੀਂ ਕਰ ਰਹੇ।
ਹੂੰ ਵੜ ਕੇ ਜਿਹੜੀਆਂ ਕਰ ਜੀ। ਹੂੰ ਹੂੰ
ਸੋ ਇਹ ਜਿਹੜਾ ਬਿਹਾਈਂਡ ਦੀ ਸੀਨ ਕੀ ਚੱਲ ਰਿਹਾ, ਕਾਫੀ ਕੁਛ ਆ ਧੁੰਦਲਾ ਹੁੰਦਾ, ਕਾਫੀ ਕੁਛ ਕਲੀਅਰ ਆ ਜਿਹੜਾ ਹੋ ਜਾਂਦਾ ਹੈਗਾ। ਸੋ ਉਹਦੇ ਚੋਂ ਇਹ ਹੈਗਾ ਵੀ ਉਹ ਹੁਣ ਜਿਸ ਤਰ੍ਹਾਂ ਪਾਕਿਸਤਾਨ ਨੇ ਭਾਰਤ ਵਿੱਚ ਬਹੁਤ ਸਾਰੀਆਂ ਕਾਰਵਾਈਆਂ ਕਰਾਈਆਂ, ਸੋ ਭਾਰਤ ਵੀ ਇਹ ਬਦਲਾ ਲਏਗਾ ਕਿਉਂਕਿ ਉੱਥੇ ਟਾਰਗੇਟ ਕਿਲਿੰਗ ਤਾਂ ਉਹ ਕਰ ਹੀ ਰਿਹਾ ਹੈਗਾ ਨਾ, ਵੀ ਕਿਸੇ ਨਾ ਕਿਸੇ ਤਰ੍ਹਾਂ ਬੰਗਲਾਦੇਸ਼ ਵਾਂਗ ਉਹ ਤੋੜ ਦਿੱਤਾ ਜਾਵੇ।
ਹੂੰ ਬਿਲਕੁਲ। ਹੂੰ ਹੂੰ ਮਤਲਬ ਸਟੇਬਲ ਨਾ ਰਵੇ ਕਿਤੇ ਨਾ ਕਿਤੇ।
ਹਾਂ, ਵੀ ਈਵਨ ਹੁਣ ਜਿੱਦਾਂ ਬੰਗਲਾਦੇਸ਼ 1971 ਵਿੱਚ ਬੰਗਲਾਦੇਸ਼ ਦਾ ਤੋੜਿਆ ਜਾਣਾ, ਇਹ ਭਾਰਤ ਦੀ ਬਹੁਤ ਵੱਡੀ ਕਾਰਵਾਈ ਸੀ।
ਹੂੰ ਜੀ ਜੀ ਹੂੰ
ਸੋ ਇਸ ਤਰ੍ਹਾਂ ਇਸ ਕੈਪੇਬਿਲਿਟੀ ਚੋਂ ਹੀ ਹੁਣ ਹੋ ਸਕਦਾ ਵੀ ਉਹ ਬਲੋਚਿਸਤਾਨ ਨੂੰ ਵੱਖ ਕਰਨਾ ਜਿਹੜਾ ਹੋਵੇ।
ਇਹ ਜਿਹੜਾ ਵੱਖਰਾ ਕੀਤਾ ਜਾਏ।
ਸੋ ਇਹ ਕਾਫੀ ਕੁਛ ਹੈ, ਭਾਰਤ ਦਾ ਹੱਥ ਹੈ ਜਾਂ ਨਹੀਂ ਹੈ ਸਾਨੂੰ ਇਹਦੇ ਬਾਰੇ ਨਹੀਂ ਪਤਾ, ਪਰ ਦੋਸ਼ ਨੇ ਮੀਡੀਆ ਵਿੱਚ ਇਹ ਲੱਗਦੇ ਆ, ਇੰਟਰਨੈਸ਼ਨਲ ਮੀਡੀਆ ਵਿੱਚ ਵੀ ਆ ਰਿਹਾ, ਅਫਗਾਨੀ ਮੀਡੀਆ 'ਚ ਵੀ, ਜਾਂ ਜਿਹੜੀਆਂ ਹੋਰ ਜਿਹੜੇ ਜਿਹੜੇ ਕੁਛ ਜਿਹੜੇ ਪੋਡਕਾਸਟ ਹੁੰਦੇ ਆ ਉਹਨਾਂ ਵਿੱਚ, ਜਿਹੜੇ ਆਊਟਲੈਟਸ ਵਿੱਚ।
ਜੀ। ਹੂੰ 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 ਜੀ
ਸੋ ਜੋ ਇਨਫੋਰਮੇਸ਼ਨ ਥਰੂ ਮੀਡੀਆ ਆ ਰਹੀ ਹੈਗੀ, ਅਸੀਂ ਉਹਦੇ ਤੇ ਗੱਲ ਕਰ ਰਹੇ ਹੈਗੇ ਆ। ਸੋ ਸਾਡੇ ਕੋਲ ਕਿਉਂਕਿ ਇਹਨਾਂ ਆਪਰੇਸ਼ਨਸ ਦੀ ਕੋਈ ਪੁਖਤਾ ਜਾਣਕਾਰੀ ਤਾਂ ਸਿਰਫ ਸਰਕਾਰਾਂ ਨੂੰ ਹੀ ਹੁੰਦੀ ਹੈਗੀ ਆ।
ਹੂੰ ਹੁੰਦੀ ਨਹੀਂ ਹੈ। ਜੀ ਜੀ
ਸੋ ਜਸਟ ਪੱਤਰਕਾਰਾਂ ਨੇ ਤਾਂ ਇੱਕ ਅੰਦਾਜ਼ੇ ਜਾਂ ਸਪੈਕੂਲੇਸ਼ਨ ਹੀ ਲਾਉਣੀ ਹੁੰਦੀ ਹੈਗੀ ਆ।
ਜੀ ਬਿਲਕੁਲ ਜੀ। ਦੂਜੇ ਬੰਨੇ ਕੈਨੇਡਾ ਦੀ ਗੱਲ ਕਰ ਲੈਂਦੇ ਆ। 28 ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਚੋਣਾਂ ਹੋਣੀਆਂ ਹੈਗੀਆਂ ਨੇ ਔਰ ਭਾਰਤ ਦੀ ਦਖਲਅੰਦਾਜ਼ੀ ਨੂੰ ਲੈ ਕੇ ਕੈਨੇਡਾ ਨੇ ਜਿਹੜੀ ਹੈ ਚਿੰਤਾ ਜਿਹੜੀ ਹੈ ਜ਼ਾਹਿਰ ਕੀਤੀ ਹੈਗੀ ਹੈ। ਕੱਲਾ ਭਾਰਤ ਹੀ ਨਹੀਂ, ਹੋਰ ਵੀ ਬਹੁਤ ਸਾਰੇ ਮੁਲਕ ਜਿਸ ਦੇ ਵਿੱਚ ਚਾਈਨਾ ਦਾ ਨਾਮ ਵੀ ਹੈ। ਚਾਈਨਾ ਦਾ ਇਸ ਬੰਨਿਓ ਹੈ ਕਿ AI ਦੇ ਥਰੂ ਜਾਂ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈਗੀ, ਜਿਹੜੀ ਇਨਫੋਰਮੇਸ਼ਨ ਹੈਗੀ ਆ, ਉਹਦੇ ਨਾਲ ਜਿਹੜੀ ਇਨਫਲੂਐਂਸ ਉਹ ਕੀਤੀ ਜਾ ਸਕਦੀ ਹੈ। ਪਰ ਭਾਰਤ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਭਾਰਤ ਸਮਰੱਥ ਵੀ ਹੈਗਾ ਹੈ ਔਰ ਸਮਰੱਥਾ ਵੀ ਇਹ ਕਰਨ ਦੀ ਜਿਹੜੀ ਰੱਖਦਾ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਦੋਨੇ ਹੀ ਪਾਰਟੀਆਂ ਕਾਫੀ ਕੇਅਰਫੁਲ ਹੋ ਕੇ ਵੀ ਚੱਲ ਰਹੀਆਂ ਹੈਗੀਆਂ ਨੇ, ਚਾਹੇ ਉਹ ਕੰਜ਼ਰਵੇਟਿਵਸ ਹੋਣ ਜਾਂ ਰਿਪਬਲਿਕਨਸ ਹੋਣ। ਜਿੱਦਾਂ ਚੰਦਰ ਆਰਿਆ ਵਰਗਿਆਂ ਨੂੰ ਉਹਨਾਂ ਨੇ ਟਿਕਟਾਂ ਜਾਂ ਹੋਰ ਵੀ ਜਿਹੜੇ ਭਾਰਤ ਦੇ ਬਹੁਤੇ ਜ਼ਿਆਦਾ ਆਪਾਂ ਕਹੀਏ ਕਿ ਸਮਰਥਕ ਹੈਗੇ ਨੇ ਜਾਂ ਡਾਇਰੈਕਟ ਲਿੰਕ 'ਚ ਹੁੰਦੇ ਨੇ, ਉਹਨਾਂ ਨੂੰ ਟਿਕਟਾਂ ਵਗੈਰਾ ਵੀ ਜਿਹੜੀਆਂ ਨਹੀਂ ਦਿੱਤੀਆਂ ਗਈਆਂ।
ਨਹੀਂ ਦਿੱਤੀਆਂ। ਹਾਂ, ਉਹ ਕਾਫੀ ਉਹਨਾਂ ਨੇ ਵੈਸੇ ਛਾਨਣਾ ਲਾਇਆ ਹੈਗਾ। ਸੋ ਜਿਹੜੇ ਜਿਹੜੇ ਉਹਨਾਂ ਦੇ ਰਡਾਰ ਤੇ ਆਏ ਹੈਗੇ ਆ ਵੀ ਪ੍ਰੋ ਇੰਡੀਅਨ ਹੈਗੇ ਆ, ਮੁੜ ਕੇ ਇਹ ਜਿੱਤ ਕੇ ਫੇਰ ਗੜਬੜਾਂ ਕਰਨਗੇ, ਉਹਨਾਂ ਨੂੰ ਟਿਕਟਾਂ ਤੋਂ ਜਿਹੜੀ ਚੰਦਰ ਆਰੀਆ ਦਾ ਨਾਮ ਵੱਡੀ ਪੱਧਰ ਤੇ ਆ ਰਿਹਾ ਹੈਗਾ।
ਹੂੰ
ਸੋ ਸੀਸੀਸ ਨੇ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰੀ ਹੈਗੀ ਆ। ਸੋ ਉਹਦੇ ਤੇ ਚਾਈਨਾ ਤੇ ਔਰ ਇੰਡੀਆ ਤੇ ਦੋਸ਼ ਲਾਇਆ ਹੈਗਾ। ਸੋ ਚਾਈਨਾ ਦੀ ਜਿਹੜੀ ਇਨਫਲੂਐਂਸ ਆ, ਉਹ AI technological ਹੈਗੀ ਆ। ਹੁਣ ਉਹ ਟੈਕਨੋਲੋਜੀਕਲੀ ਕਿਸ ਕਿਸਮ ਦਾ ਇਨਫਲੂਐਂਸ ਪਾ ਕੇ ਕਿਹੜੇ ਵੋਟਰ ਨੂੰ ਪ੍ਰਭਾਵਿਤ ਕਰ ਰਿਹਾ, ਸੋ ਇਹਦੇ ਬਾਰੇ ਆਪਾਂ ਅਗਲੇ ਪ੍ਰੋਗਰਾਮਾਂ 'ਚ ਜਿਹੜਾ ਹੈਗਾ ਕਰ ਲਾਂਗੇ।
ਹੂੰ ਜੀ ਜੀ
ਭਾਰਤ ਦਾ ਇਹ ਹੈਗਾ ਵੀ ਲਿਖਿਆ ਜਾਂ ਦੱਸਿਆ ਜਾਂਦਾ ਵੀ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਆ ਮਿਸਟਰ ਐਨ ਪੋਲੀਵੀਅਰ, ਸੋ ਉਹਨਾਂ ਦੀ ਪਿਛਲੀ ਵਾਰੀ ਦੀ ਜਿਹੜੀ ਚੋਣ ਦੀ ਸਾਰੀ ਜ਼ਿੰਮੇਵਾਰੀ ਹੈਗੀ ਉਹਦੇ ਲਈ ਭਾਰਤ ਸਰਕਾਰ ਨੇ ਬਹੁਤ ਵੱਡਾ ਪੁਸ਼ ਆ ਜਿਹੜਾ ਦਿੱਤਾ ਹੈਗਾ।
ਹੂੰ ਲੀਡਰਸ਼ਿਪ ਦੀ ਚੋਣ ਜਿਹੜੀ 2022 ਚ ਜੀ। ਹੂੰ
ਹੁਣ ਭਾਰਤ ਸਰਕਾਰ ਚਾਹੇਗਾ ਵੀ ਐਨ ਪੋਲੀਵੀਅਰ ਆ ਜਿਹੜੇ ਉਹ ਇੱਕ ਤਰ੍ਹਾਂ ਨਾਲ ਬਣ ਜਾਣ ਪ੍ਰਧਾਨ ਮੰਤਰੀ, ਤਾਂ ਕਿ ਸਾਡੇ ਜਿਹੜੇ ਹੈਗੇ ਆ ਪੋਲੀਟੀਕਲ ਸਕੋਰਸ ਆ ਸੈਟਲ ਹੋ ਜਾਣ।
ਆ ਜਾਣ। ਜੀ ਜੀ ਹੂੰ ਜੀ
ਜੇ ਮਿਸਟਰ ਕਾਰਨੇ ਬਣ ਜਾਂਦੇ ਆ ਤਾਂ ਉਹ ਇਹ ਇੱਕ ਤਰ੍ਹਾਂ ਨਾਲ ਨਵੇਂ ਹੈਗੇ ਆ ਜਿਹੜੇ ਉਹ ਹੋਣਗੇ, ਹਾਂ, ਜਸਟਿਨ ਟਰੂਡੋ ਹੋਣਗੇ।
ਹੂੰ ਜਸਟਿਨ ਟਰੂਡੋ ਤੋਂ ਬਾਅਦ ਚੋਂ। ਜੀ ਜੀ
So second phase of Justin Trudeau ਇਹਨੂੰ ਇਹ ਦੇਖ ਰਹੇ ਆ ਐਮ ਕਾਰਨੇ ਨੂੰ, ਉਹ ਨਹੀਂ ਚਾਹੁੰਦੇ ਵੀ ਸਾਡਾ ਕਨਫਲਿਕਟ ਵਧੇ, ਸੋ ਟਰਾਈ ਕਰ ਰਿਹਾ ਹੈਗਾ।
ਹੂੰ
ਪਰ ਚੰਦਰਾ ਆਰਿਆ ਨੂੰ ਤੇ ਹੋਰ ਲੋਕਾਂ ਨੂੰ ਟਿਕਟਾਂ ਤੋਂ ਪਾਸੇ ਕਰਕੇ ਲਿਬਰਲ ਪਾਰਟੀ ਨੇ ਜਿਹੜਾ ਹੈਗਾ ਆਪਣੇ ਕਦਮ ਅੱਗੇ ਵਧਾਏ ਆ।
ਹੂੰ
ਲਿਬਰਲ ਪਾਰਟੀ 4 ਪੁਆਇੰਟਸ ਨਾਲ ਇਹਨਾਂ ਤੋਂ, ਪੋਲੀਵੀਅਰ ਤੋਂ ਜਿਹੜਾ ਹੈਗਾ ਕੰਜ਼ਰਵੇਟਿਵਸ ਤੋਂ ਅੱਗੇ ਚੱਲ ਰਹੀ ਹੈਗੀ ਆ।
ਅੱਗੇ ਚੱਲ ਰਹੀ ਹੈ।
ਹਾਲ ਦੀ ਘੜੀ 28 ਤਰੀਕ ਨੂੰ ਵੋਟਾਂ ਪੈਣੀਆਂ ਨੇ।
ਬਿਲਕੁਲ ਜੀ, ਚੋਣਾਂ ਵੇਲੇ ਕੀ ਕੁਝ ਹੁੰਦਾ ਹੈ, ਬਹੁਤ ਸਾਰੀ ਸਥਿਤੀ ਜਿਹੜੀ ਹੈ ਸਾਫ਼ ਹੋ ਜਾਂਦੀ ਹੈ, ਕੀ ਕੁਝ ਹੁੰਦਾ ਹੈ, ਕੀ ਕੋਈ ਬਾਅਦ ਚੋਂ ਇਨਵੋਲਵਮੈਂਟ ਦੇ ਦੋਸ਼ ਲੱਗਦੇ ਹੈਗੇ ਨੇ, ਕਿਉਂਕਿ 2022 ਦੀ ਗੱਲ ਜਿਹੜੀ ਹੈ ਹੁਣ ਤਕਰੀਬਨ 1.5-2 ਸਾਲ ਬਾਅਦ ਬਾਹਰ ਆਈ ਹੈ ਤੇ ਫਿਰ ਆਉਣ ਵਾਲੇ ਸਮੇਂ 'ਚ ਕੀ ਕੁਝ ਹੋਏਗਾ ਉਸ ਦੀ ਵੀ ਜਾਣਕਾਰੀ ਏਜੰਸੀਜ਼ ਦੇ ਕੋਲ ਹੁੰਦੀ ਹੈ। ਫਿਰ ਉਹ ਸਮੇਂ-ਸਮੇਂ ਤੇ ਜਿਹੜੀਆਂ ਏਜੰਸੀਜ਼ ਜਾਣਕਾਰੀ ਨੂੰ ਬਾਹਰ ਕੱਢਦੀਆਂ ਰਹਿੰਦੀਆਂ ਨੇ। ਅੱਜ ਦੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਹੋਣਾ ਧੰਨਵਾਦ ਤੇ ਦਰਸ਼ਕਾਂ ਦਾ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।